ਪੁਲਿਸ ਨੇ ਗੰਨੇ ਦੇ ਖੇਤਾਂ ਚ ਲੁਕਿਆ ਬਾਬਾ ਗੈਂਗ ਕੀਤਾ ਗ੍ਰਿਫਤਾਰ ਪਿਸਤੌਲ ਕੱਢ ਬਦਮਾਸ਼ਾਂ ਪਿੱਛੇ ਗੰਨੇ ਦੇ ਖੇਤਾਂ ਚ ਵੜ ਗਈ ਸੀ ਪੁਲਿਸ ਡਰੋਨ ਦੀ ਮਦਦ ਨਾਲ ਖੇਤਾਂ ਚ ਲੁਕੇ ਲੱਭ ਲਏ ਬਦਮਾਸ਼ ਜੀਹਾਂ ਪੁਲਿਸ ਵੱਲੋਂ ਬਦਮਾਸ਼ਾਂ ਤੇ ਵੱਡਾ ਐਕਸ਼ਨ ਕੀਤਾ ਗਿਆ ਜਾਣਕਾਰੀ ਮੁਤਾਬਕ ਪੁਲਿਸ ਵੱਲੋਂ ਰਸਤੇ ਚ ਨਾਕਾ ਲਗਾਇਆ ਗਿਆ ਸੀ ਜਿਸ ਦੇ ਚੱਲਦੇ ਡਾਈਵਰ ਗੱਡੀ ਤੇ ਸਵਾਰੇ ਬਦਮਾਸ਼ ਪੁਲਸ ਨੂੰ ਦੇਖ ਆਪਣੀ ਗੱਡੀ ਚੋਂ ਨਿਕਲ ਮੌਕੇ ਤੋਂ ਭੱਜ ਨਿਕਲੇ ਸੀ ਇਸ ਦੌਰਾਨ ਪੁਲਸ ਨੇ ਐਕਸ਼ਨ ਚਾਉਂਦਿਆਂ ਪਿਸਤੌਲ ਕੱਢ ਲਈ ਪੁਲਸ ਵੀ ਬਦਮਾਸ਼ਾਂ ਦੇ ਪਿੱਛੇ-ਪਿੱਛੇ ਭੱਜ ਨਿਕਲੀ ਪੁਲਸ ਤੋਂ ਬਚਣ ਲਈ ਇਹ ਬਦਮਾਸ਼ ਗੰਨੇ ਦੇ ਖੇਤਾਂ 'ਚ ਵੜ ਗਏ ਤੇ ਦੇਖਦੇ-ਦੇਖਦੇ ਪੁਲਸ ਵੀ ਬਦਮਾਸ਼ਾਂ ਦੇ ਪਿੱਛੇ-ਪਿੱਛੇ ਖੇਤ 'ਚ ਖੜੇ ਪਾਣੀ 'ਚ ਵੜ ਗਈ ਪੁਲਸ ਵੱਲੋਂ ਗੰਨੇ ਦੇ ਖੇਤਾਂ ਦਾ ਚੱਪਾ-ਚੱਪਾ ਛਾਣ ਦਿੱਤਾ ਪਰ ਇਹ ਬਦਮਾਸ਼ ਪੁਲਿਸ ਹੱਥ ਨਹੀਂ ਲੱਗੇ ਜਿਸ ਤੋਂ ਬਾਅਦ ਇਹਨਾਂ ਮੁਲਜ਼ਮਾਂ ਨੂੰ ਕਾਬੂ ਕਰਨ ਲਈ ਲੱਭਣ ਲਈ ਪੁਲਿਸ ਨੂੰ ਡਰੋਨ ਦਾ ਸਹਾਰਾ ਲੈਣਾ ਪਿਆ ਪੁਲਿਸ ਨੇ ਖੇਤਾਂ 'ਚ ਡਰੋਨ ਛੱਡ ਦਿੱਤੇ ਤੇ ਕਾਫੀ ਮੁਸ਼ਕਲਤ ਬਾਅਦ ਪੁਲਿਸ ਨੇ ਡਰੋਨ ਦੀ ਮਦਦ ਨਾਲ ਗੰਨੇ ਦੇ ਖੇਤਾਂ 'ਚ ਲੁਕੇ ਇਹਨਾਂ ਬਦਮਾਸ਼ਾਂ ਨੂੰ ਕਾਬੂ ਕਰ ਲਿਆ मिली जानकारी मुताबिक बदमाशयां ਵੱਲੋਂ ਪੁਲਿਸ ਤੇ ਗੋਲੀਆਂ ਚਲਾਈਆਂ ਗਈਆਂ ਸੀ ਤੇ ਇਸ ਦੀ ਜਵਾਬੀ ਕਾਰਵਾਈ ਚ ਪੁਲਿਸ ਵੱਲੋਂ ਵੀ ਹਵਾਈ ਫਾਇਰਿੰਗ ਕੀਤੀ ਗਈ ਸੀ ਇਸ ਮਾਮਲੇ ਚ ਪੁਲਿਸ ਵੱਲੋਂ ਹੁਣ ਮੌਜਮਨ ਨੂੰ ਲੈ ਕੇ ਵੱਡੇ ਖੁਲਾਸੇ ਕੀਤੇ ਗਏ ਨੇ ਤੋਂ ਉਹਨਾਂ ਨੇ ਇੱਕ ਗੱਡੀ ਸੰ nghiਗਦ ਅਵਸਥਾ ਮੇ ਦੇਖੀ ਸੀ ਉਸ ਗੱਡੀ ਕੋ ਦੇਖਣੇ ਬਾਅਦ ਉਸਮੇ 6-7 ਲੜਕੇ ਥੇ ਤੋਂ ਇਸ ਕੋ ਡਾਊਟ ਹੋਆ ਔਰ ਉਸਕੇ ਅੱਗੇ ਆਪਣੀ ਪਰਸਨਲ ਗੱਡੀ ਤੋਂ ਥੀ ਉਹ ਅੜਾਈ ਉਸਕੇ ਬਾਅਦ ਜਿ세 ਉਹ ਗੱਡੀ ਰੁਕਵਾਈ ਉਸਕੇ ਤੁਰੰਤ ਬਾਅਦ ਉਹ ਲੜਕੇ ਵਹਾਂ ਸੇ खेतों में फरार हो गए जिसके बाद इनकी टीम ने उनका पीछा किया और इस संबंध में प्रबंधक थाना को अजय मेरे साथ हैं इनकी टीम को भी मौके पे बुलाया गया और बाद में कंट्रोल रूम के माध्यम से सी ई वन से ई टू की जो अपराध टीमें हैं वो भी बुलाएगी और मैं खुद भी मौके पे गया था चल थी उसके बेसिस पे फिर सर्च अभियान हमने चलाया खेतों में तो वहाँ से चार लड़कों को हमने काबू किया अपनी टीमों के साथ और जिनमें से दो जो लड़के हैं उनका जो पृष्ठभूमि है वो आपराधिक पृष्ठभूमि मिली है जिसमें से एक जसबीर उर्फ टोनू है जो बाबा गैंग है यूपी में उससे जुड़ा हुआ है उसका मुखिया है और इसके खिलाफ़ पहले भी जगन्य अपराध के चौदह मुकदमे दर्ज हैं इसके अलावा इसका एक साथी शिवम है जिसके खिलाफ़ पहले ही तीन मुकदमे तीन सौ सात वगैरह के दर्ज हैं और दो और साथी इसके जो लक्ष्य और शाह मोहम्मद हैं ये पकड़े गए हैं बाकी जो साथी हैं वो कल खेतों में से उनको पकड़ने में कामयाब नहीं हुई उनके सर जिस गाड़ी में आया था तो उसके ऊपर भाजपा की झंडी लगी हुई थी क्या झंडी का सहारा लिया जा रहा था या किसी नेता का संरक्षण था क्योंकि उत्तराखंड के लिए रहने वाले हैं यूपी के रहने वाले ये जो झंडी का इसलिए मिस कर रहे थे ताकि इनको कोई पोलिटिकल लोग समझ करके रोके ना बाकी इसका किसी राजनीतिक दल से या किसी चीज़ से कोई लेना देना नहीं यहाँ का एक लोकल लड़का है जिसका नाम हमारे पास आ गया है उसने इनके साथ संपर्क किया हुआ था उसके संपर्क में थे उसने ही इनको किसी वारदात को अंजाम देने के लिए बुलाया था तो वारदात करने से पहले ही इनको काबू कर लिया गया और जिसकी वजह से वारदात नहीं हो पाई और वो जो लड़का मोहित यहाँ का लोकल लड़का है उसको पकड़ा जाएगा उसके बाद ही पता चलेगा कि उसने क्या वारदात करवानी थी एक जो मेन एक्यूज है जो गैंग का मुखिया है जसवीर ਉਸਕੇ ਪਾਸੇ ਇੱਕ ਦੇਸੀ ਕਟਾ ਹੈ ਔਰ ਚਾਰ ਜ਼ਿੰਦਾਰੋਂਦ ਉਸਕੇ ਪਾਸੇ ਬਰਾਮਦ ਕੀਏ ਗਏ ਔਰ ਗੱਡੀ ਸੇ ਗੱਡੀ ਸੇ ਤੋ ਵੀ ਕੋਈ ਅਸੀ ਵੇਟਮ ਪੁਲਿਸ ਦੇ ਐਕਸ਼ਨ ਦੀਆਂ ਇਹ ਤਸਵੀਰਾਂ ਗੋਂਡੀ ਸੂਬੇ ਹਰਿਆਣਾ ਤੋਂ ਸਾਹਮਣੇ ਆਈਆਂ ਨੇ ਜਿੱਥੇ ਜਮਨਾ ਨਗਰ ਚ ਪੁਲਿਸ ਵੱਲੋਂ ਨਾਕਾ ਲਗਾਇਆ ਗਿਆ ਸੀ ਜਿੱਥੇ ਪੁਲਿਸ ਨੂੰ ਦੇਖ ਕੇ ਮਲਜ਼ਮ ਗੱਡੀ ਛੱਡ ਮੌਕੇ ਤੋਂ ਭੱਜ ਨਿਕਲੇ ਸੀ ਤੇ ਆਖਰ ਪੁਲਿਸ ਨੇ ਮਲਜ਼ਮਾਂ ਨੂੰ ਕਾਫੀ ਮੁਸ਼ਕਲਤ ਬਾਅਦ ਗ੍ਰਿਫਤਾਰ ਕਰ ਲਿਆ ਦੱਸਿਆ ਜਾ ਰਿਹਾ ਹੈ ਕਿ ਮਲਜ਼ਮਾਂ ਦੇ ਕੁਝ ਸਾਥੀ ਮੌਕੇ ਤੋਂ ਭੱਜਣ ਚ ਕਾਮਜਾਬ ਹੋ ਚੁੱਕੇ ਨੇ ਜਿਨ੍ਹਾਂ ਨੂੰ ਲੱਭਣ ਲਈ ਪੁਲਿਸ ਵੱਲੋਂ ਲਗਾਤਾਰ ਤਾਬੜ ਤੋੜ ਛਾਪੇ ਮਾਰੀ ਕੀਤੀ ਜਾ ਰਹੀ ਹੈ ਦੇਖਣਾ ਹੋਵੇਗਾ ਜਾਂਚ ਤੋਂ ਬਾਅਦ ਪੁਲਿਸ ਵੱਲੋਂ ਹੋਰ ਕੀ ਵੱਡੇ ਖੁਲਾਸੇ ਕੀਤੇ ਜਾਂਦੇ ਨੇ ਬਿਊਰੋ ਰਿਪੋਰਟ ਜਗਬਣੀ ਟੀਵੀ